ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? ਆਇਓ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਤੁਹਾਡੇ ਲਈ ਗੁੱਡ ਨਿਊਜ਼ ਲੈ ਕੇ ਆਇਆ, ਕਿਉਂਕਿ ਬਹੁਤ ਲੋਕਾਂ ਦੇ ਕਾਰਡ ਰਿਸੀਵ ਹੋਇਆ ਇਸ ਵੀਕ ਤੇ। ਜੀ ਹਾਂਜੀ, ਆਪਾਂ ਤੁਹਾਨੂੰ ਲਗਾਤਾਰ ਕਹਿੰਦੇ ਆ ਰਹੇ ਸੀ ਕਿ ਬਹੁਤ ਜਲਦ ਲੋਕਾਂ ਦੇ ਕਾਰਡ ਰਿਸੀਵ ਹੋਣੇ ਸਟਾਰਟ ਹੋਣਗੇ, ਕਿਉਂਕਿ AIMA ਨੇ ਆਪਣਾ ਪ੍ਰੈਸ਼ਰ ਰਿਲੀਜ਼ ਕਰ ਲਿਆ। ਬਹੁਤ ਲੋਕਾਂ ਦੇ ਅਪਰੂਵ ਵੀ ਹੋਏ ਆ ਤੇ ਬਹੁਤ ਲੋਕਾਂ ਦੇ ਕਾਰਡ ਰਿਸੀਵ ਹੋਇਆ। ਮੈਨੂੰ ਕਮੈਂਟ ਵੀ ਆਇਆ ਹੋਇਆ, ਮੈਸੇਜ ਵੀ ਆਇਆ ਹੋਇਆ। ਤੇ ਪਹਿਲਾਂ ਤਾਂ ਉਹ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਤੇ ਬਹੁਤ ਬਹੁਤ thank you ਉਹਨਾਂ ਦਾ, ਜਿਨ੍ਹਾਂ ਨੇ ਆਪਣੀ ਇਨਫੋਰਮੇਸ਼ਨ ਸਾਡੇ ਤੱਕ ਸ਼ੇਅਰ ਕੀਤੀ ਤਾਂ ਕਿ ਬਹੁਤ ਲੋਕਾਂ ਨੂੰ ਉਹਨਾਂ ਦੇ ਸਵਾਲਾਂ ਦਾ ਜਵਾਬ ਮਿਲ ਸਕੇ। ਸੋ ਆਪਾਂ ਹਰ ਇੱਕ ਵੀਡੀਓ 'ਚ ਤੁਹਾਨੂੰ ਇਹੀ ਰਿਕੁਐਸਟ ਕਰਦੇ ਹੁੰਦੇ ਕਿ ਆਪਣੀ ਇਨਫੋਰਮੇਸ਼ਨ ਸ਼ੇਅਰ ਕਰਿਆ ਕਰੋ। ਸੋ ਇਹਨਾਂ ਬਾਰੇ ਆਪਾਂ ਦੱਸਾਂਗੇ ਕਦੋਂ ਕਦੋਂ ਇਹਨਾਂ ਦੇ ਕਾਰਡ ਰਿਸੀਵ ਹੋਇਆ। ਤੇ ਉਸ ਤੋਂ ਬਾਅਦ ਬਹੁਤ ਭਰਾ ਇਦਾਂ ਦੇ ਆ ਜਿਨ੍ਹਾਂ ਦੇ ਅਪਰੂਵ ਹੋਏ ਹੋਏ ਆ ਕਾਰਡ, ਪਰ ਹਜੇ ਤੱਕ ਉਹਨਾਂ ਦੇ ਕਾਰਡ ਰਿਸੀਵ ਨਹੀਂ ਹੋਏ, ਕੀ ਪ੍ਰੋਬਲਮ ਪੈ ਰਹੀ ਆ ਉਹਨਾਂ ਦੇ ਬਾਰੇ ਗੱਲ ਕਰਾਂਗੇ। ਤੇ ਬਹੁਤ ਭਰਾ ਹਜੇ ਇਸ ਤਰ੍ਹਾਂ ਦੇ ਵੀ ਆ ਜਿਹੜੇ ਆਪਣੇ ਵੀਰਾਂ ਦੇ ਹਲੇ ਤੱਕ ਅਪਰੂਵ ਹੀ ਨਹੀਂ ਹੋਏ ਕੇਸ, ਕਾਰਡ ਹਲੇ ਬਾਅਦ ਦੀ ਗੱਲ ਆ, ਪਰ ਉਹਨਾਂ ਬਾਰੇ ਵੀ ਆਪਾਂ ਗੱਲ ਕਰਾਂਗੇ। ਤੁਹਾਨੂੰ ਹੁਣ ਇਸ ਸਿਚੁਏਸ਼ਨ ਦੇ ਵਿੱਚ ਕੀ ਕੁਝ ਕਰਨਾ ਚਾਹੀਦਾ, ਕੀ ਕੁਝ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ। ਤੋ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਵੀਡੀਓ ਜ਼ਰੂਰ ਦੇਖਿਓ। ਤੇ ਨਾਲ ਨਾਲ ਇੱਕ ਭਰਾ ਦਾ ਹੋਰ ਕਮੈਂਟ ਆਇਆ ਹੋਇਆ, ਰਿਕੁਐਸਟ ਕੀਤੀ ਆ ਉਹਨੇ ਜਿਨ੍ਹਾਂ ਦੇ ਕਾਰਡ ਰਿਸੀਵ ਹੋ ਰਹੇ ਆ ਉਹਨਾਂ ਨੂੰ, ਤੇ ਉਹਦੇ ਬਾਰੇ ਵੀ ਆਪਾਂ ਤੁਹਾਨੂੰ ਅਪਡੇਟ ਦੇਣੀ ਆ। ਸੋ ਪਲੀਜ਼ ਪਲੀਜ਼ ਅਗਰ ਤੁਸੀਂ ਵੀਡੀਓ ਦੇ ਉੱਪਰ ਨਵੇਂ ਆ, ਸੋ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਆਹ ਦੇਖ ਲਓ, ਕਮੈਂਟ ਆਇਆ ਹੋਇਆ ਤਿੰਨ ਚਾਰ ਭਰਾਵਾਂ ਦੇ। ਸੋ ਇਹਨਾਂ ਦੇ ਕਾਰਡ ਰਿਸੀਵ ਹੋਏ ਆ ਤੇ ਬਹੁਤ ਬਹੁਤ ਵਧਾਈ ਇਹਨਾਂ ਨੂੰ ਤੇ thank you. ਤੇ ਮੋਸਟਲੀ ਇਹਨਾਂ ਦੇ ਦਸੰਬਰ ਦੇ ਵਿੱਚ ਅਪਰੂਵ ਹੋਏ ਆ, ਕਿਸੇ ਦਾ ਤੇਈ ਦਸੰਬਰ ਨੂੰ, ਕਿਸੇ ਦਾ ਬਾਰਾਂ, ਕਿਸੇ ਦਾ ਕੁਝ, ਪਰ ਕਾਰਡ ਜਿਹੜੇ ਰਿਸੀਵ ਹੋਏ ਉਹ ਜਨਵਰੀ ਦੇ ਵਿੱਚ ਨੌ, ਦਸ, ਬਾਰਾਂ ਇਹ ਇਹ ਡੇਟਾਂ ਦੇ ਵਿੱਚ ਜਨਵਰੀ ਦੇ ਵਿੱਚ ਰਿਸੀਵ ਹੋਵੇ। ਮਤਲਬ ਕਿ ਟੋਟਲ ਕਹਿਣ ਦਾ ਮਤਲਬ ਇਹ ਆ ਕਿ ਅਪਰੂਵ ਹੋਣ ਤੋਂ ਬਾਅਦ ਵੀਹ ਦਿਨਾਂ ਦੇ ਵਿੱਚ ਵਿੱਚ ਕਾਰਡ ਰਿਸੀਵ ਹੁੰਦਾ। ਤੇ ਮੋਸਟਲੀ ਜਿਹੜੀ ਪ੍ਰਿੰਟਿੰਗ ਡੇਟ ਆ ਉਹ ਵੀ ਇਹਨਾਂ ਦੀ ਦਸੰਬਰ ਦੀ ਹੈ, ਕਿਸੇ ਦੀ ਤੇਈ ਆ, ਕਿਸੇ ਦੀ ਚੌਵੀ ਆ, ਕਿਸੇ ਦੀ ਸਤਾਰਾਂ, ਅਠਾਰਾਂ। ਸੋ ਬਹੁਤ ਲੋਕ ਇਹ ਆ ਜਿਹੜੇ ਕਮੈਂਟ ਹੋਰ ਵੀ ਆਇਆ ਹੋਇਆ, ਇੱਕ ਭਰਾ ਦਾ ਕਮੈਂਟ ਵੀ ਦੇਖ ਲਓ ਤੁਸੀਂ। ਇਹ ਵੀਰ ਨੇ ਅਪਰੂਵ ਹੋਇਆ ਹੋਇਆ ਨਵੰਬਰ ਦਾ, ਪਰ ਹਜੇ ਤੱਕ ਇਹਦਾ ਕਾਰਡ ਰਿਸੀਵ ਨਹੀਂ ਹੋਇਆ। ਸੋ ਮੈਂ ਇਹ ਵੀਡੀਓ ਤਾਂ ਹੀ ਬਣਾਈ ਆ ਔਰ ਇਹ ਮੈਸੇਜ ਵੀ ਤਾਂ ਹੀ ਸ਼ੋਅ ਕੀਤੇ ਆ ਤੁਹਾਨੂੰ, ਤਾਂ ਕਿ ਤੁਹਾਡੇ ਸਵਾਲਾਂ ਦਾ ਜਵਾਬ ਇਹਨਾਂ ਕਮੈਂਟਾਂ ਦੇ ਵਿੱਚ ਹੀ ਮਿਲ ਸਕੇ, ਕਿਉਂਕਿ ਇਹ ਭਰਾਵਾਂ ਦੇ ਕਾਰਡ ਰਿਸੀਵ ਹੋਇਆ। ਮੈਂ ਹੋਰ ਜਗ੍ਹਾ ਤੇ ਵੀ ਬਹੁਤ ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖੀਆਂ ਲੋਕਾਂ ਦੀਆਂ, ਕਾਰਡ ਵੱਡੀ ਗਿਣਤੀ ਦੇ ਵਿੱਚ ਰਿਸੀਵ ਹੋਇਆ, ਜਿਹੜੀ ਇੱਕ ਪੋਜ਼ਿਟਿਵ ਨਿਊਜ਼ ਆ। ਤੇ ਬਹੁਤ ਦਿਨਾਂ ਬਾਅਦ ਇਹ ਸਕੂਨ ਦੀ ਖਬਰ ਮਿਲੀ ਆ, ਬਹੁਤ ਲੋਕਾਂ ਨੂੰ ਰਾਹਤ ਮਿਲੀ ਆ। ਤੇ ਬਹੁਤ ਲੋਕ ਹਜੇ ਵੀ ਵਿਚਾਰੇ ਟੈਨਸ਼ਨ ਦੇ ਵਿੱਚ ਆ ਕਿ ਸਾਡਾ ਤਾਂ ਹਜੇ ਕਾਰਡ ਆਇਆ ਨਹੀਂ, ਤੁਹਾਡਾ ਵੀ ਆਏਗਾ, ਕੋਈ ਗੱਲ ਨਹੀਂ। ਪਰ ਜਿਨ੍ਹਾਂ ਦੇ ਅਪਰੂਵ ਹੋਇਆ ਨੂੰ ਦੋ ਤੋਂ ਤਿੰਨ ਮਹੀਨੇ ਹੋ ਗਏ, ਉਹਨਾਂ ਦਾ ਕਾਰਡ ਹਲੇ ਤੱਕ ਰਿਸੀਵ ਨਹੀਂ ਹੋ ਰਿਹਾ। ਸੋ ਆਹ ਭਰਾਵਾਂ ਦਾ ਦੇਖ ਲਓ ਜਿਨ੍ਹਾਂ ਦੇ ਹੋਇਆ, ਮੋਸਟਲੀ ਨੜਿੰਨਵੇਂ ਪਰਸੈਂਟ ਕਾਰਡ ਵੀਹ ਦਿਨਾਂ ਦੇ ਵਿੱਚ ਵਿੱਚ ਆ ਜਾਂਦੇ ਆ ਅਪਰੂਵ ਹੋਣ ਤੋਂ ਬਾਅਦ। ਪਰ ਜਿਨ੍ਹਾਂ ਦੇ ਹਜੇ ਵੀ ਕਮੈਂਟ ਆਇਆ ਹੋਇਆ ਕਿ ਭਾਜੀ ਮੇਰਾ ਤਿੰਨ ਮਹੀਨੇ ਹੋ ਗਏ, ਦੋ ਮਹੀਨੇ ਹੋ ਗਏ, ਕਾਰਡ ਅਪਰੂਵ ਨਹੀਂ ਹੋਇਆ, ਸੋ ਤੁਹਾਨੂੰ ਇੱਕ ਵਾਰ AIMA ਦੇ ਵਿੱਚ ਵਿਜ਼ਿਟ ਕਰਨ ਦੀ ਜ਼ਰੂਰਤ ਆ। ਜੀ ਹਾਂਜੀ, ਕਿਉਂਕਿ ਪਹਿਲਾਂ ਵੀ ਦੋ ਤਿੰਨ ਕੇਸ ਇਦਾਂ ਸਾਹਮਣੇ ਆਏ ਆ ਕਿ ਉਹਨਾਂ ਦੇ ਕਾਰਡ ਅਪਰੂਵ ਹੋਏ ਸੀਗੇ, ਪਰ ਜਦੋਂ AIMA ਦੇ ਵਿੱਚ ਪਤਾ ਕਰਨ ਗਏ ਤਾਂ ਉਹਨਾਂ ਦੇ ਬਾਇਓਮੈਟ੍ਰਿਕ ਲੈ ਲਈ ਤੇ ਉੱਥੇ ਉਸੇ ਟਾਈਮ ਤੇ ਫੋਟੋ ਲੈ ਲਈ ਕਿ ਤੁਹਾਡੀ ਬਾਇਓਮੈਟ੍ਰਿਕ 'ਚ ਪ੍ਰੋਬਲਮ ਆ ਜਾਂ ਤੁਹਾਡੀ ਫੋਟੋ ਦੇ ਵਿੱਚ ਪ੍ਰੋਬਲਮ ਆ। ਉੱਪਰ ਕੇਸ ਅਪਰੂਵ ਇਸ ਲਈ ਹੋ ਗਿਆ ਕਿਉਂਕਿ ਤੁਹਾਡੇ ਡਾਕੂਮੈਂਟ ਆ ਸਾਰੇ ਜੈਨੂਅਨ ਆ, ਸਹੀ ਆ, ਇਸ ਲਈ ਕੇਸ ਅਪਰੂਵ ਹੋ ਗਿਆ ਸੀਗਾ। ਪਰ ਕਾਰਡ ਪ੍ਰਿੰਟ ਇਸ ਲਈ ਨਹੀਂ ਹੋ ਰਿਹਾ, ਤੁਹਾਡੀ ਫੋਟੋ ਸਹੀ ਨਹੀਂ। ਸੋ ਇਹ ਵੀ ਪ੍ਰੋਬਲਮਸ ਆ ਰਹੀ ਆ। ਔਰ ਇੱਕ ਇੱਕ ਤਾਂ ਇਹ ਵੀ ਕੇਸ ਹੋਇਆ ਸੀਗਾ ਕਿ ਜਦੋਂ ਬਾਇਓਮੈਟ੍ਰਿਕ ਦਿੱਤੇ ਸੀ, ਪਾਸਪੋਰਟ ਦੀ ਵੈਲਿਡਿਟੀ ਇੱਕ ਸਾਲ ਦੀ ਸੀ। ਤੁਹਾਨੂੰ ਪਤਾ ਕਿ ਹੁਣ ਬਾਇਓਮੈਟ੍ਰਿਕ ਦਿੱਤਿਆਂ ਨੂੰ ਸਾਲ ਤੋਂ ਉੱਤੇ ਹੋ ਗਿਆ ਤੇ ਹੁਣ ਜਦੋਂ ਪ੍ਰਿੰਟਿੰਗ ਦੀ ਵਾਰੀ ਆਈ ਸੀ, ਤੁਹਾਡਾ ਪਾਸਪੋਰਟ ਐਕਸਪਾਇਰੀ ਹੋ ਗਿਆ ਸੀਗਾ। ਸੋ ਕੇਸ ਅਪਰੂਵ ਸੀਗਾ ਕਿਉਂਕਿ ਡਾਕੂਮੈਂਟ ਸਾਰੇ ਸਹੀ ਸੀਗੇ, ਜੈਨੂਅਨ ਲਾਏ ਸੀਗੇ, ਪਰ ਜਦੋਂ ਪ੍ਰਿੰਟਿੰਗ ਕਰਨਾ ਸੀਗਾ ਕਾਰਡ, ਉਦੋਂ ਪਾਸਪੋਰਟ ਐਕਸਪਾਇਰੀ ਹੋ ਗਿਆ। ਸੋ ਉਹਨਾਂ ਨੇ ਪਾਸਪੋਰਟ ਦਾ ਫਾਲਤਾ ਭੇਜਤਾ ਸੀਗਾ ਵੀ ਪਾਸਪੋਰਟ ਆਪਣਾ ਸਬਮਿਟ ਕਰੋ ਨਏ ਵਾਲਾ। ਸੋ ਇਹ ਇਸ ਤਰ੍ਹਾਂ ਵੀ ਕੇਸਾਂ ਦੇ ਵਿੱਚ ਹੋ ਰਿਹਾ। ਸੋ ਜਿਨ੍ਹਾਂ ਨੂੰ ਦੋ ਮਹੀਨਿਆਂ ਤੋਂ ਜ਼ਿਆਦਾ ਹੋ ਗਿਆ ਨਾ ਅਪਰੂਵ ਹੋਇਆ ਨੂੰ, ਕਿ ਦੋ ਮਹੀਨੇ ਹੋ ਗਿਆ, ਸੋ ਤੁਹਾਡੇ ਲਈ ਇਹ ਜ਼ਰੂਰੀ ਬਣਦਾ ਕਿ ਤੁਸੀਂ ਆਪਣੀ ਜਿੱਥੇ ਵੀ ਤੁਹਾਡੀ AIMA, ਜਿੱਥੇ ਵੀ ਤੁਹਾਡਾ ਹੱਥ ਪੈਂਦਾ ਜਾਂ ਤੁਹਾਨੂੰ ਪਤਾ ਲੱਗਦਾ ਵੀ ਉੱਥੇ ਕੁਝ ਦੱਸਦੇ ਆ ਜਾਂ ਅਪਾਇੰਟਮੈਂਟ ਮਿਲਦੀ ਆ ਜਾਂ ਲਾਇਰ ਦੇ ਥਰੂ ਵੀ ਤੁਸੀਂ ਅੰਦਰ ਜਾਂਦੇ ਆ, ਤਾਂ ਤੁਸੀਂ ਆਪਣੇ ਕੇਸ ਦਾ ਪਤਾ ਕਰੋ, ਅਪਡੇਟ ਰਹੋ ਆਪਣੇ ਕੇਸ ਦੇ ਬਾਰੇ 'ਚ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਤੁਹਾਡਾ ਕਾਰਡ ਅਪਰੂਵ ਹੋਣ ਦੇ ਬਾਵਜੂਦ ਵੀ ਕਿਉਂ ਨਹੀਂ ਆਇਆ। ਇਸ ਤੋਂ ਬਾਅਦ ਹੋਰ ਵੀ ਇੱਕ ਸੀਨ ਹੁੰਦਾ ਕਿ ਬਹੁਤ ਲੋਕਾਂ ਦਾ ਕਾਰਡ ਰਿਸੀਵ ਨਹੀਂ ਹੁੰਦਾ, ਲੋਕ ਆਪਣਾ ਕਾਰਡ ਰਿਸੀਵ ਨਹੀਂ ਕਰਦੇ ਤੇ ਉਹ ਤੁਹਾਡਾ ਕਾਰਡ ਵਾਪਸ ਚਲੇ ਜਾਂਦਾ। ਬਹੁਤ ਕੇਸ ਦੇ ਵਿੱਚ ਇਹ ਹੁੰਦਾ ਕਿ ਜੂਨ ਤੇ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ ਕਿ ਇੱਧਰ ਉੱਧਰ ਦੇ ਲਾਏ ਹੁੰਦੇ ਆ ਤੇ ਕੇਅਰ ਨਹੀਂ ਕੋਈ ਕਰਦਾ, ਜਾਂ ਫਿਰ ਕਿਸੇ ਦਾ ਘਰ ਚੇਂਜ ਹੋ ਜਾਂਦਾ। ਇਹ ਦਿਨਾਂ ਦੇ ਵਿੱਚ ਕਾਰਡ ਹਜੇ ਤੱਕ ਰਿਸੀਵ ਨਹੀਂ ਹੋਇਆ, ਹੁਣ ਦੁਵਿਧਾ ਦੇ ਵਿੱਚ ਇੱਕ ਨਵੇਂ ਐਡਰੈਸ ਤੇ ਆਏਗਾ, ਪੁਰਾਣੇ ਤੇ ਆਏਗਾ। ਸੋ ਪੁਰਾਣੇ ਤੇ ਚਲੇ ਜਾਂਦਾ, ਕੋਈ ਰਿਸੀਵ ਨਹੀਂ ਕਰਦਾ, ਉਹ ਵੀ ਕਾਰਡ ਵਾਪਸ ਚਲੇ ਜਾਂਦੇ। ਇਹ ਕੇਸ ਵੀ ਬਹੁਤ ਜ਼ਿਆਦਾ ਹੋ ਰਿਹਾ। ਸੋ ਐਸੇ ਲਈ ਕਹਿ ਰਿਹਾ ਤੁਹਾਨੂੰ, AIMA ਦੇ ਵਿੱਚ ਅਪਡੇਟ ਕਰੋ ਆਪਣੇ ਕੇਸ ਦੇ ਬਾਰੇ ਚ ਕੀ ਤੁਹਾਡਾ ਹੋ ਰਿਹਾ। I hope ਤੁਹਾਨੂੰ ਬਹੁਤ ਜਲਦੀ ਕੋਈ ਨਾ ਕੋਈ ਇਸ ਦੀ ਰਾਹ ਰਸਤਾ ਤੁਹਾਨੂੰ ਜਲਦੀ ਮਿਲੇਗਾ ਤੇ ਤੁਹਾਡਾ ਕਾਰਡ ਵੀ ਜਲਦੀ ਪ੍ਰਾਪਤ ਹੋਏਗਾ। ਤੁਸੀਂ ਵੀ ਐਸੇ ਤਰ੍ਹਾਂ ਜਲਦੀ ਹੀ ਆਪਣਾ ਕਮੈਂਟ ਕਰੋਗੇ ਕਿ ਤੁਹਾਡਾ ਕਾਰਡ ਰਿਸੀਵ ਹੋ ਗਿਆ। ਮੈਂ ਤਾਂ ਇਹ ਅਰਦਾਸ ਕਰਦਾ ਭਰਾਵਾਂ ਲਈ, ਬਾਕੀ ਸਾਰੇ ਚੜ੍ਹਦੀ ਕਲਾ 'ਚ ਰਹਿਣ। ਤੇ ਹੁਣ ਗੱਲ ਕਰ ਲਈ ਆਪਾਂ ਕਿ ਜਿਨ੍ਹਾਂ ਦੇ ਹਲੇ ਤੱਕ ਕੇਸ ਅਪਰੂਵ ਨਹੀਂ ਹੋਏ ਤੇ ਬਹੁਤ ਲੋਕ ਇਸ ਗੱਲ ਦੇ ਲਈ ਡਰੇ ਹੋਏ ਆ ਕਿ ਸਾਡਾ ਕੰਟਰੀ ਆਊਟ ਤਾਂ ਨਹੀਂ ਆ ਜਾਏਗਾ। ਦੇਖੋ ਮੇਰਾ ਵੀਰ, ਇਹ ਜਿਹੜੇ ਬੰਦਿਆਂ ਦੇ ਕਾਰਡ ਆ ਰਹੇ ਆ ਤਾਂ ਇਹਨਾਂ ਦੇ ਵੀ ਹਫਤਾ ਦਸ ਦਿਨ ਪਹਿਲਾਂ ਇਹੀ ਸਵਾਲ ਹੁੰਦੇ ਸੀਗੇ ਕਿ ਭਾਈ ਜੀ ਸਾਡਾ ਕੇਸ ਨਹੀਂ ਅਪਰੂਵ ਹੋਇਆ, ਸਾਡਾ ਕਾਰਡ ਕਦੋਂ ਤੱਕ ਆਏਗਾ? ਅੱਜ ਆ ਗਿਆ ਨਾ, ਸਬਰ ਦਾ ਫਲ ਮਿੱਠਾ ਹੁੰਦਾ, ਇਹ ਜ਼ਰੂਰੀ ਆ। ਇਹ ਅਸੀਂ ਫੀਲ ਕਰਦੇ ਆ ਕਿ ਬਹੁਤ ਜ਼ਿਆਦਾ ਟਾਈਮ ਹੋ ਗਿਆ, ਬਹੁਤ AIMA ਨੇ ਟਾਈਮ ਬਰਬਾਦ ਕੀਤਾ, ਇੱਕ ਸਾਲ ਤੋਂ ਪਲੱਸ ਲੈ ਗਈ ਆ ਬਾਇਓਮੈਟ੍ਰਿਕ ਤੋਂ ਬਾਅਦ ਕਾਰਡ ਦੇਣ ਦੇ ਲਈ, ਔਰ ਅਜੇ ਵੀ ਕਈ ਕੇਸਾਂ ਦੇ ਵਿੱਚ ਪਤਾ ਹੀ ਨਹੀਂ ਚੱਲ ਰਿਹਾ ਉਹਨਾਂ ਦਾ ਕੀ ਹੋਏਗਾ। ਸੋ ਬਹੁਤ ਲੋਕ ਹੁਣ ਇਸ ਗੱਲ ਦੇ ਲਈ ਡਰੇ ਹੋਏ ਕਿ ਸਾਡਾ ਅਪਰੂਵ ਨਹੀਂ ਹੋ ਰਿਹਾ। ਸੋ ਮੇਰਾ ਵੀਰ, ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਇਹੀ ਸਲਾਹ ਦਿੰਦਾ ਹੁੰਦਾ ਕਿ ਜਿੱਥੇ ਵੀ ਤੁਹਾਡੀ AIMA ਦੇ ਵਿੱਚ ਪਹੁੰਚ ਹੁੰਦੀ ਆ, ਜਾ ਸਕਦੇ ਆ ਜਾਂ ਪਤਾ ਲੱਗਦਾ ਵੀ ਇੱਥੇ ਦੱਸਦੇ ਆ, ਜਾਂ ਤੁਸੀਂ ਲਾਇਰ ਜਾਂ ਕਿਤੇ ਵੀ ਅਪਾਇੰਟਮੈਂਟ ਮਿਲਦੀ ਆ ਤੁਹਾਨੂੰ, ਤਾਂ ਤੁਸੀਂ AIMA ਦੇ ਵਿੱਚ ਆਪਣੇ ਕੇਸ ਦੇ ਬਾਰੇ 'ਚ ਪਤਾ ਕਰੋ, ਰਾਬਤਾ ਕਰੋ। ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੇ ਕੇਸ ਦੇ ਬਾਰੇ 'ਚ ਕੋਈ ਡਾਕੂਮੈਂਟ ਮਿਸ ਤਾਂ ਨਹੀਂ। ਬਹੁਤ ਕੇਸਾਂ ਦੇ ਵਿੱਚ ਇਹ ਚੀਜ਼ ਹੋ ਰਹੀ ਆ ਕਿ ਤੁਹਾਡਾ ਫਾਲਤਾ ਜਿਹੜਾ ਆਇਆ ਹੋਇਆ ਸੀਗਾ, ਤੁਸੀਂ ਲੇਟ ਸਬਮਿਟ ਕੀਤਾ, ਉਹਦੇ ਕਰਕੇ ਤੁਹਾਡਾ ਹਲੇ ਤੱਕ ਕੋਈ ਡਿਸੀਜਨ ਨਹੀਂ ਦੇ ਰਹੇ। ਬਹੁਤ ਕੇਸਾਂ ਦੇ ਵਿੱਚ ਇਹ ਹੈ ਕਿ ਉਹਨਾਂ ਕੋਲ ਉਹ ਚੀਜ਼ ਪਹੁੰਚੀ ਨਹੀਂ ਜਿਹੜੀ ਤੁਸੀਂ ਮੰਗਾ ਭੇਜੀ ਸੀਗੀ, ਕਿਉਂਕਿ ਬਾਏ ਸੀਟੀਟੀ ਜਾਂ ਤੁਹਾਡੇ ਲੋਕਾਂ ਦੇ ਕਾਰਡ ਰਿਸੀਵ ਨਹੀਂ ਹੁੰਦੇ, ਤਾਂ ਸਮ ਟਾਈਮ ਉੱਥੇ ਬਲਕਾਂ ਦੇ ਵਿੱਚ ਕਿੰਨੇ ਕੁ ਤੁਹਾਨੂੰ ਪਤਾ ਹੀ ਆ ਕਿ ਫਲ ਤੇ ਗਏ ਸੀ ਪੀਸੀਸੀ ਦੇ, ਸੋ ਉੱਥੇ ਵੀ ਉੱਪਰ ਨੀਚੇ ਹੋ ਸਕਦਾ, ਇਨਸਾਨ ਹੀ ਉਹ ਵੀ ਕੰਮ ਕਰਨ ਵਾਲੇ।
ਸੋ ਇਹ ਚੀਜ਼ ਦੀ ਗਲਤੀ ਤਾਂ ਉਹਨਾਂ ਦੀ ਹੈ, ਪਰ ਭੁਗਤਣੀ ਆਪਾਂ ਨੂੰ ਪੈ ਰਹੀ ਆ। ਸੋ ਇਹਦੇ ਲਈ ਮੈਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਵੀ ਆਪਣੀ AIMA ਦੇ ਵਿੱਚ ਅਪਡੇਟ ਰਹੋ ਕਿੱਥੇ ਵੀ ਹੈਗੇ। ਜਿੱਦਾਂ ਹੁਣ ਮੈਨੂੰ ਪਤਾ ਲੱਗਾ ਸੀਗਾ ਅਲਵੇਰਕਾ ਸ਼ੈਫ ਆ ਜਿਹੜੀ ਅਲਵੇਰਕਾ AIMA, ਉੱਥੇ ਦੱਸਦੇ ਆ, ਕਹਿੰਦੇ ਕਿ ਲਾਈਨ ਲੱਗਦੀ ਆ ਸਵੇਰ ਤੋਂ ਤੇ ਜਿਹੜੇ ਪਹਿਲੇ ਦਸ ਬੰਦੇ ਹੁੰਦੇ ਆ ਸਿਰਫ ਸਿਰਫ ਉਹਨਾਂ ਨੂੰ ਟੋਕਨ ਮਿਲਦੇ ਆ ਤੇ ਉਹਨਾਂ ਨੂੰ ਹੀ ਦੱਸਿਆ ਜਾਂਦਾ। ਕਿਉਂਕਿ ਕੁਝ ਟਾਈਮ ਪਹਿਲਾਂ ਇੱਕ ਮੇਰੇ ਨੋਨ ਚ ਬੰਦਾ ਸੀਗਾ, ਉਹ ਜਾ ਕੇ ਆਇਆ ਤੇ ਉਹਨੂੰ ਉਹਦੇ ਕੇਸ ਦੇ ਬਾਰੇ ਚ ਦੱਸਿਆ ਸੀਗਾ ਵੀ ਇਹ ਤੇਰਾ ਕੇਸ ਆ ਸਾਰਾ ਕੁਝ AIMA ਦੇ ਵਿੱਚ। ਸੋ ਮੈਂ ਤਾਂ ਹੀ ਕਹੂੰਗਾ ਕਿ ਉੱਥੇ ਜਾ ਸਕਦੇ ਆ। ਅਗਰ ਕਿਸੇ ਹੋਰ ਪਾਸੇ ਵੀ ਕੁਝ ਵੀ ਦੱਸਦੇ ਹੋਵੇ ਜਾਂ ਕਿਸੇ ਪਾਸੇ ਕਿਸੇ ਨੂੰ ਪਤਾ ਚੱਲਦਾ ਹੋਵੇ ਤੁਹਾਡੇ ਕੇਸ ਦੇ ਬਾਰੇ ਕੀ ਆ ਕੀ ਨਹੀਂ, ਪਰ ਤੁਸੀਂ ਵੀ ਆਪਣਾ ਜੋ ਤੁਹਾਡਾ ਐਕਸਪੀਰੀਅੰਸ ਹੁੰਦਾ ਆਪਣਾ ਸ਼ੇਅਰ ਕਰਿਆ ਕਰੋ ਕਿ ਇੱਥੇ ਜਾਓ, ਇੱਥੇ ਇਦਾਂ ਹੁੰਦਾ, ਕਿਉਂਕਿ ਹੋਰ ਲੋਕਾਂ ਦਾ ਭਲਾ ਹੋ ਸਕੇ। ਕਿਉਂਕਿ ਬਾਕੀ ਹੁਣ ਆਪਾਂ ਨੂੰ ਇੱਕ ਦੂਜੇ ਦੀ ਹੈਲਪ ਕਰਨੀ ਪੈਣੀ ਆ। ਹੋਰ ਇੱਥੇ ਤੁਹਾਨੂੰ ਪਤਾ ਹੀ ਆ, ਸਰਕਾਰਾਂ ਤਾਂ ਪਹਿਲਾਂ ਹੀ ਇਮੀਗ੍ਰਾਂਟਸ ਦੇ ਖਿਲਾਫ ਹੋਈਆਂ। ਸੋ ਇੱਕ ਦੂਜੇ ਦੀ ਬਾਂਹ ਫੜਿਆ ਕਰੋ, ਹੈਲਪ ਕਰਿਆ ਕਰੋ, ਦੱਸਿਆ ਕਰੋ ਸਾਰਾ ਕੁਝ ਵੀ ਕਿੱਥੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਤਾਂ ਕਿ ਜਿਹੜੇ ਇਹ ਭਰਾ ਜਿਨ੍ਹਾਂ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਰਿਹਾ ਕੇਸ ਦਾ, ਉਹਨਾਂ ਨੂੰ ਵੀ ਕੋਈ ਰਾਹਤ ਭਰੀ ਖਬਰ ਮਿਲੇ ਤੇ ਉਹ ਵੀ ਟੈਨਸ਼ਨ ਫ੍ਰੀ ਹੋ ਕੇ ਆਪਣੇ ਘਰਾਂ 'ਚ ਜਾ ਸਕਣ, ਆਪਣੇ ਮਾਪੇ ਨੂੰ ਮਿਲ ਸਕੇ। ਆਪਾਂ ਤਾਂ ਇਹੀ ਅਰਦਾਸ ਕਰਦੇ ਆ। ਤੇ ਬਾਕੀ ਐਸ I S ਵਾਲਿਆਂ ਬਾਰੇ ਵੀ ਇੱਕ ਲਾਸਟ ਟਾਈਮ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਸੀ, ਇੱਕ ਭਰਾ ਦਾ ਕਮੈਂਟ ਆਇਆ ਤਾਂ ਪੋਜ਼ਿਟਿਵ ਕਮੈਂਟ ਸੀਗਾ, ਕਹਿੰਦਾ ਮੈਂ AIMA ਦੇ ਵਿੱਚ ਗਿਆ ਸੀਗਾ, AIMA ਵਾਲਿਆਂ ਨੇ ਮੈਨੂੰ ਦੱਸਿਆ ਕਿ ਜਿਨ੍ਹਾਂ ਦੇ ਐਸ I S ਜਾਂ ਜਿਨ੍ਹਾਂ ਦੇ ਹਜੇ ਤੱਕ ਕਾਰਡ ਨਹੀਂ ਆਏ, ਤੁਸੀਂ ਆਪਣਾ ਕੰਮ ਨਾ ਛੱਡਿਓ, ਕੰਮ ਕਰਦੇ ਰਹੋ, ਵੇਟ ਕਰੋ, ਤੁਹਾਨੂੰ ਬਹੁਤ ਜਲਦ ਸਾਰਿਆਂ ਦੇ ਕਾਰਡ ਰਿਸੀਵ ਹੋਣਗੇ। ਸੋ ਇਹ ਇੱਕ ਪੋਜ਼ਿਟਿਵ ਨਿਊਜ਼ ਸੀ ਐਸ I S ਜਾਂ ਜਿਨ੍ਹਾਂ ਦੇ ਕੰਟਰੀ ਆਊਟ ਆਏ ਹੋਏ ਆ, ਸੋ ਤੁਹਾਡੇ ਲਈ। ਸੋ ਤੁਸੀਂ ਹਿੰਮਤ ਨਾ ਹਾਰਿਓ, ਤੁਹਾਡੇ ਤਾਂ ਵੀ ਕੋਈ ਨਾ ਕੋਈ ਕੰਮ ਚੱਲਦਾ ਪਿਆ, ਸਰਕਾਰਾਂ ਸੋਚ ਰਹੀਆਂ, ਸਮਝ ਨਹੀਂ ਲੱਗਦੀ ਪਈ ਕਿਹੜੇ ਖਾਤੇ 'ਚ ਪਾ ਕੇ ਤੁਹਾਨੂੰ ਕਾਰਡ ਦਿੱਤੇ ਜਾਣ, ਪਰ ਮੋਸਟਲੀ ਇਹ ਸੁਣਿਆ ਜਾ ਰਿਹਾ, ਇਹ ਸਮਝਿਆ ਜਾ ਰਿਹਾ ਜਾਂ ਮੈਨੂੰ ਵੀ ਫੀਲ ਹੋ ਰਿਹਾ ਕਿ ਰੱਬ ਤੁਹਾਨੂੰ ਜਲਦੀ ਹੀ ਕਾਰਡ ਦੇਵੇਗਾ ਤੇ ਤੁਸੀਂ ਟੈਨਸ਼ਨ ਨਾ ਲਿਓ। ਇਹ ਨਾ ਹੋਵੇ ਕਿ ਤੁਸੀਂ ਹਿੰਮਤ ਹਾਰ ਜਾਓਗੇ ਕਿ ਸਾਨੂੰ ਤਾਂ ਹੁਣ ਮਿਲਣਾ ਨਹੀਂ, ਇਹ ਚੀਜ਼ ਗਲਤੀ ਨਾ ਕਰਿਓ, ਬਹੁਤ ਜਲਦ ਤੁਹਾਨੂੰ ਕਾਰਡ ਮਿਲੇਗਾ। ਬਾਕੀ ਇੱਕ ਭਰਾ ਦਾ ਕਮੈਂਟ ਇਹ ਵੀ ਆਇਆ ਹੋਇਆ ਸੀਗਾ ਕਿ ਲੋਕਾਂ ਨੂੰ ਰਿਕੁਐਸਟ ਆ ਕਿ ਭਾਜੀ ਇੱਥੇ ਕੀ ਹੋ ਰਿਹਾ ਕਿ ਲੋਕਾਂ ਦੇ ਕਾਰਡ ਰਿਸੀਵ ਹੋ ਰਿਹਾ, ਉਹ ਸੋਸ਼ਲ ਮੀਡੀਆ ਦੇ ਉੱਪਰ ਵੀਡੀਓਜ਼ ਪਾ ਰਿਹਾ ਕਾਰਡ ਦੀ। ਸੋ ਉਹ ਭਰਾਵਾਂ ਨੂੰ ਵੀ ਰਿਕੁਐਸਟ ਆ ਕਿ ਤੁਸੀਂ ਆਪਣੀ ਵੀਡੀਓ, ਆਪਣੀ ਜੋ ਤੁਹਾਡੀ ਖੁਸ਼ੀ ਹੁੰਦੀ ਹੈ, ਆਪਣੇ ਤੱਕ ਜਾਂ ਆਪਣੇ ਰਿਸ਼ਤੇਦਾਰਾਂ ਤੱਕ ਰੱਖਿਆ ਕਰੋ, ਸੋਸ਼ਲ ਮੀਡੀਆ ਦੇ ਉੱਪਰ ਨਾ ਪਾਇਆ ਕਰੋ। ਖਾਸ ਕਰਕੇ ਟਿਕਟੌਕ ਦੇ ਉੱਪਰ ਪਾਉਣੀ ਆ ਸਟੇਟਸ, WhatsApp ਤੇ ਲਾ ਲਓ, ਕਿਸੇ ਨੂੰ ਸ਼ੇਅਰ ਕਰ ਦਿਓ, ਆਪਣੇ ਯਾਰ ਦੋਸਤ ਨੂੰ ਦੱਸ ਦਿਓ, ਪਰ ਸੋਸ਼ਲ ਮੀਡੀਆ ਦੇ ਉੱਪਰ ਤੁਹਾਨੂੰ ਪਾ ਕੇ ਕੀ ਮਿਲੇਗਾ? ਸੋ ਇਹ ਗਲਤੀਆਂ ਨਾ ਕਰੋ ਮੇਰਾ ਵੀਰ, ਹੱਥ ਬੰਨ੍ਹ ਕੇ ਰਿਕੁਐਸਟ ਆ। ਜਿਨ੍ਹਾਂ ਦੇ ਹਜੇ ਤੱਕ ਕਾਰਡ ਨਹੀਂ ਆਏ, ਉਹ ਭਰਾਵਾਂ ਬਾਰੇ ਸੋਚੋ, ਉਹਨਾਂ ਦੇ ਉੱਪਰ ਕੀ ਬੀਤ ਰਹੀ ਆ। ਸੋ ਇਹ ਗਲਤੀਆਂ ਤੁਸੀਂ ਨਾ ਕਰੋ। ਹੋ ਬਹੁਤ ਪਹਿਲਾਂ ਹੀ ਆਪਾਂ ਬਦਨਾਮ ਹੋ ਗਏ ਇੱਥੇ ਇਮੀਗ੍ਰਾਂਟਸ ਪੁਰਤਗਾਲ ਦੇ ਵਿੱਚ। ਸੋ ਇਹ ਗਲਤੀਆਂ ਹੱਥ ਬੰਨ੍ਹ ਕੇ ਬੇਨਤੀ ਆ, ਨਾ ਕਰੋ। ਪਤਾ ਕਿ ਖੁਸ਼ੀ ਬਹੁਤ ਹੁੰਦੀ ਆ, ਬਹੁਤ ਟਾਈਮ ਬਾਅਦ ਇਹ ਚੀਜ਼ ਮਿਲੀ ਆ, ਪਰ ਸੋਚੋ, ਥੋੜਾ ਸਮਝੋ। I hope video ਤੁਹਾਡੇ ਲਈ ਬਹੁਤ ਖਾਸ ਰਹੀ ਹੋਵੇਗੀ। ਅਗਰ ਥੋੜੀ ਜਿਹੀ ਵੀ ਹੈਲਪ ਮਿਲੀ ਹੋਈ ਤਾਂ ਵੀਡੀਓ ਨੂੰ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਪਹੁੰਚ ਸਕੇ। ਔਰ ਤੁਹਾਡੇ ਇਸ ਦੇ ਬਾਰੇ ਕੀ ਵਿਚਾਰ ਆ, ਕੀ ਤੁਹਾਡੀ ਰਾਏ ਆ, ਕੀ ਤੁਹਾਡੇ ਆਸ-ਪਾਸ ਹੋ ਰਿਹਾ, ਜਰੂਰ ਆਪਣਾ ਇਨਫੋਰਮੇਸ਼ਨ ਸ਼ੇਅਰ ਕਰਿਆ ਕਰੋ ਕੀ ਆਸ-ਪਾਸ ਹੋ ਰਿਹਾ। ਸੋ ਕਮੈਂਟ ਕਰਨਾ ਨਾ ਭੁੱਲਿਓ ਇਸ ਵੀਡੀਓ ਦੇ ਉੱਪਰ। ਬਾਕੀ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਅਗਰ ਹਜੇ ਤੱਕ ਨਹੀਂ ਕੀਤਾ, ਨਵੀਂ ਨਵੀਂ ਅਪਡੇਟ ਦੇ ਲਈ। Thank you.